D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾ- ਦਗਾਲ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਜੌੜਾ ਮਾਜਰਾ, ਜੋ ਕਿ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਦਾ ਪਿੰਡ ਹੈ ਇਹ, ਜਿੱਥੇ ਪਿੰਡ ਵੱਲੋਂ ਜੌੜਾ ਮਾਜਰਾ ਦਾ ਪੂਰਾ ਵਿਰੋਧ ਕੀਤਾ ਗਿਆ। ਵਿਰੋਧ ਕਰਨ ਤੋਂ ਬਾਅਦ ਇਹਨਾਂ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਭਾਈਚਾਰਕ ਸਾਂਝ ਹੈ ਇੱਕ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਂਝਾ ਬੂਥ ਲਾਇਆ ਗਿਆ ਹੈ। ਇਹ ਪਿੰਡ ਦੇ ਲੋਕ ਖੜੇ ਨੇ ਇੱਥੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਤੁਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਿਉਂ ਕੀਤਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇਹ ਜਸਵਿੰਦਰ ਸਿੰਘ ਮੇਰਾ ਨਾਮ ਹੈ ਜੀ, ਮੈਂ ਜੋੜੇ ਮਾਜਰੇ ਦਾ ਵਾਸੀ ਹਾਂ ਜੀ।
ਕੀ ਨਾਮ ਹੈ ਜੀ ਆਪਣਾ?
ਇਹ ਉਹਦੇ ਕੁਲਵੰਤ ਸਿੰਘ ਆਇਆ ਸੀ ਜੀ, ਉਹਨੂੰ ਅਸੀਂ ਸਿਰਫ ਹੀ ਪੁੱਛਿਆ ਸੀ ਜੀ ਵੀ ਤੁਸੀਂ ਉਦੋਂ ਦੇ ਕਿਉਂ ਨਹੀਂ ਆਏ?
ਕੁਲਵੰਤ ਸਿੰਘ ਐਮਐਲਏ?
ਹਾਂ ਜੀ, ਕੁਲਵੰਤ ਸਿੰਘ ਐਮਐਲਏ। ਇੱਕ ਉਹਦਾ ਪੀਏ ਬਣਿਆ ਹੋਇਆ ਜੀ ਲਾਡੀ, ਲਾਡੀ ਉਹਦੇ ਜੋੜੇ ਮਾਜਰੇ ਦਾ।
ਹਾਂਜੀ।
ਸਭ ਤੋਂ ਜ਼ਿਆਦਾ ਸਾਨੂੰ ਪਰੇਸ਼ਾਨ ਉਹ ਲੱਗ ਰਿਹਾ ਜੀ ਕਰਨ, ਜਵਾਬ ਸਵਾਬ ਉਹਨੂੰ ਕਰੇ ਨੇ ਜੀ। ਉਹਨੇ ਤੜਕੇ ਨੂੰ ਲਾਡੀ ਨੇ ਜਾ ਕੇ ਸਾਡੇ ਤੇ ਪਰਚਾ ਕਰਾਤਾ ਜੀ।
ਅੱਛਾ ਜੀ।
ਹਾਂ ਜੀ, ਸਾਡੇ ਨੂੰ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ। ਸਾਨੂੰ ਚੌਂਕੀ ਬੁਲਾਇਆ ਗਿਆ ਜੀ, ਚੌਂਕੀ ਫਿਰ ਅਸੀਂ ਗਏ ਤਾਂ ਹੈ ਨਹੀਂ ਜੀ, ਫਿਰ ਸਾਨੂੰ ਪਾਰਟੀਆਂ ਦੇ ਸੰਯੋਗ ਮਿਲ ਗਏ ਜੀ, ਪਾਰਟੀਆਂ ਉੱਥੇ ਪਹੁੰਚ ਗਈਆਂ, ਉਹਨਾਂ ਨੇ ਕਹਿਤਾ ਵੀ ਕੋਈ ਪਰਚਾ ਨਹੀਂ ਪਾਉਣਾ, ਕੋਈ ਹੋਰ ਨਹੀਂ ਜੀ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਵੀ ਇਹ ਸਭ ਤੋਂ ਵੱਧ ਕੁਲਵੰਤ ਦਾ ਜਿਹੜਾ ਪੀਏ ਲਾਡੀ, ਉਹ ਲੱਗ ਰਿਹਾ ਸਾਡੇ ਨਾਲ ਇਹ ਕੰਮ ਕਰਵਾਉਣ।
ਅੱਛਾ ਜੀ।
ਸਾਡੀ ਇਹੀ ਬੇਨਤੀ ਹੈ ਜੀ ਵੀ ਇਹ ਬੰਦੇ ਨੂੰ ਜ਼ੀਰੋ ਕਰਾਇਆ ਜਾਵੇ, ਇਹ ਬੰਦਾ ਪਾਰਟੀ
ਤੁਸ- ਤੁਸੀਂ ਹੁਣ ਇਹਨਾਂ ਦੇ ਧੱਕੇ ਦਾ ਜਵਾਬ ਹੈ ਜਿਹੜਾ ਵੋਟ ਨਾਲ ਦੇ ਰਹੇ ਹੋ?
ਹਾਂ ਜੀ, ਇਹਨਾਂ ਇਹ ਜਿਹੜਾ ਇਹਨੇ ਸਾਡੇ ਨਾਲ ਹਰਕਤ ਕਰੀ ਹੈ ਜੀ, ਉਹ ਅੱਡ ਕੱਢ ਰੱਖੇ, ਸਾਡਾ ਪੂਰਾ ਵਿਰੋਧ ਹੈ ਜੀ।
ਹਾਂਜੀ।
ਸਾਡਾ ਤਿੰਨੇ ਪਾਰਟੀਆਂ ਦਾ ਸੰਯੋਗ ਹੈ ਜੀ, ਇਕੱਠੇ ਹਾਂ ਅਸੀਂ।
ਹਾਂਜੀ।
ਪਰ ਇਹ ਝਾੜੂਆਂ ਦਾ ਸਾਡਾ ਪੂਰਾ ਵਿਰੋਧ ਹੈ ਜੀ, ਇਹਨਾਂ ਨੂੰ ਅਸੀਂ ਵਿੱਚ ਨਹੀਂ ਜੀ ਖੜਨ ਦੇਣਾ ਹੈਗਾ।
ਠੀਕ ਹੈ ਜੀ।
ਬਾਕੀ ਸਰਪੰਚ ਦੀਆਂ ਵੋਟਾਂ ਆਉਣਗੀਆਂ ਉਦੋਂ ਦੇਖ ਲੈਣ, ਠੀਕ ਹੈ ਨਾ ਜੀ?
ਹਾਂਜੀ, ਹਾਂਜੀ।
ਜਿਹੜੀ ਮਰਜ਼ੀ ਵੋਟ ਆਏ ਸਾਨੂੰ, ਜਿੱਥੇ ਮਰਜ਼ੀ ਦੇਖ ਲੈਣ ਜੀ, ਸਾਡਾ ਪੂਰਾ ਵਿਰੋਧ ਆ, ਅਸੀਂ ਇਹਨਾਂ ਨੂੰ ਆਉਣ ਨਹੀਂ ਜੀ ਅੱਗੇ ਦਿੰਦੇ।
ਠੀਕ ਹੈ।
ਹਾਂ, ਇਹ ਬਹੁਤ ਧੰਨਵਾਦ ਜੀ।
ਓਕੇ ਜੀ। ਤੇ ਇਹਨਾਂ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਹੈ ਕਿ ਜੋ ਤੁਸੀਂ ਦੇਖ ਸਕਦੇ ਹੋ ਸਾਰੀਆਂ ਪਾਰਟੀਆਂ ਦੇ ਇੱਥੇ ਬੈਨਰ ਲੱਗੇ ਨੇ। ਇੱਧਰੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਦਾ ਦਾ ਲੱਗਿਆ ਤੇ ਧਰਮਵੀਰ ਗਾਂਧੀ ਜੀ ਦਾ ਲੱਗਿਆ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਲੱਗਿਆ ਐਨ ਕੇ ਸ਼ਰਮਾ ਦਾ। ਤੇ ਇਹ ਮੁੰਡੇ ਨੇ ਜਿਹੜੇ ਸਾਂਝੇ ਤੌਰ ਤੇ ਕੰਮ ਕਰ ਰਹੇ ਨੇ। ਦੇਖੋ, ਕੋਈ ਕਿਸੇ ਨਾਲ ਇਹ ਨਹੀਂ ਹੈਗਾ ਵੀ ਉਹ ਪਾਰਟੀ ਨਾਲ ਨਹੀਂ ਜਾਣਾ, ਉਹ ਨਾਲ ਨਹੀਂ ਜਾਣਾ। ਇਹ ਕਹਿੰਦੇ ਨੇ ਕਿ ਵੋਟ ਜਿਹਨੂੰ ਮਰਜ਼ੀ ਪਾਓ, ਭਾਈਚਾਰਕ ਸਾਂਝ ਬਣਾ ਕੇ ਰੱਖੋ। ਬਹੁਤ ਵਧੀਆ ਸੋਚ ਹੈ ਇਹ ਇੱਥੇ ਦੇ ਸਰਪੰਚ ਸਾਹਿਬ ਨੇ, ਜੋ ਉਹਨਾਂ ਦਾ ਵੀ ਇਹਦਾ ਸਿਹਰਾ ਵੀ ਉਹਨਾਂ ਨੂੰ ਜਾਂਦਾ, ਜਿਹੜੇ ਸਰਪੰਚ ਨੇ ਨਾ ਲੋਕਾਂ ਨੂੰ ਏਕੇ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ, ਇੱਕ ਮਾਲਾ ਦੇ ਵਿੱਚ ਪਰੋ ਕੇ ਰੱਖਿਆ ਹੋਇਆ, ਕਿਸੇ ਨਾਲ ਬੈਰ ਵਿਰੋਧ ਨਹੀਂ। ਨਹੀਂ ਕਈ ਪਿੰਡਾਂ ਦੇ ਸਰਪੰਚ ਨੇ ਜਿਹੜੇ ਉਹ ਬਹੁਤ ਅ, ਸ- ਆਪਣੇ ਵੋਟ ਬਣਾਉਣ ਦੇ ਮਾਰੇ ਲੋਕਾਂ 'ਚ ਬੇ ਬੌਰ ਬੈ- ਬੈਰ ਵਿਰੋਧ ਪਵਾ ਦਿੰਦੇ ਨੇ। ਤੇ ਇਹਨਾਂ ਦੇ ਸਰਪੰਚ ਨੇ ਜਿਹੜੇ ਇਹਨਾਂ ਨੇ ਇਹਨਾਂ ਨੂੰ ਬੰਨ੍ਹ ਕੇ ਰੱਖਿਆ, ਇਕੱਠੇ ਰੱਖਿਆ ਕਿ ਭਾਈਚਾਰਕ ਤੌਰ ਤੇ ਸਭ ਨੇ ਰਹਿਣਾ ਹੈ।